ਅਸਲਾਮ ਅਲੈਕਮ ਵੀਰੋ, ਕੀ ਹਾਲ ਹੈ?
ਅਸਲਾਮੁਅਲੈਕਮ ਵੀਰੋ, ਕੀ ਹਾਲ?
ਉਮੀਦ ਕਰਨੇ ਤੁਸੀਂ ਸਾਰੇ ਵਧੀਆ ਹੋਵੋਗੇ। ਵੀਰ ਜੀ, ਅੱਜ ਦੀ ਕਥਾ ਦੇ ਵਿੱਚ ਨਾ ਸੰਤ ਸਿੰਘ ਮਸਕੀਨ ਜੀ ਦੱਸਦੇ ਪਏ ਐ ਕਿ ਜਿਹੜਾ ਇੱਕ ਮਨੁੱਖ ਜਾਂ ਇਨਸਾਨ ਹੁੰਦਾ ਨਾ, ਉਹਦੇ ਅੰਦਰ ਡਾਕੂ ਵੀ ਹੋ ਸਕਦਾ ਹੈ, ਕਾਤਲ ਵੀ ਹੋ ਸਕਦਾ, ਦਾਰਾਚਾਰੀ ਵੀ ਹੋ ਸਕਦਾ, ਯਾਨੀ ਕਿ ਇੱਕ ਇਨਸਾਨ ਦੇ ਅੰਦਰ ਇਹ ਤਿੰਨੇ ਖੂਬੀਆਂ ਪਾਈਆਂ ਜਾਂਦੀਆਂ।
ਮੁਖ਼ਤਲਿਫ ਤਰ੍ਹਾਂ ਦੇ ਸ਼ਕਲਾਂ ਰੂਪ ਹੁੰਦਾ ਵਾ।
ਜਿਸ ਤਰ੍ਹਾਂ ਕਿ ਆਪਾਂ ਦੇਖਿਆ ਤਾਰੀਖ ਦੇ ਵਿੱਚ, ਜਿਸ ਤਰ੍ਹਾਂ ਕਿ ਔਰੰਗਜ਼ੇਬ ਸੀ, ਉਹ ਬੜਾ ਵੱਡਾ ਡਕੈਤ ਵੀ ਸੀ, ਕਾਤਲ ਵੀ ਸੀ ਅਤੇ ਦਾਰਾਚਾਰੀ ਵੀ ਸੀ, ਯਾਨੀ ਕਿ ਇਸ ਤਰ੍ਹਾਂ ਵੀ ਲੁੱਟਦਾ ਸੀ, ਕਤਲ ਵੀ ਕਰ, ਜੋ ਵੀ ਬੁਰੇ ਕੰਮ ਕਰਦਾ ਸੀ।
ਹੂੰ ਬਿਲਕੁਲ।
ਅਤੇ ਇੱਕ ਹੁੰਦੇ ਆ ਮਨੁੱਖ ਜਾਂ ਇਨਸਾਨ ਐਸੇ ਜਿਹੜੇ ਕਿ ਤੁਸੀਂ ਕਹਿ ਲਓ ਕਿ ਭਗਤ ਵੀ ਹੋਣਗੇ, ਸੂਰਵੀਰ ਵੀ ਹੋਣਗੇ ਅਤੇ ਦਾਨੀ ਵੀ ਹੋਣਗੇ।
ਹੂੰ
ਇੰਝ ਦੇ ਇਨਸਾਨ ਬਹੁਤ ਘੱਟ ਹੁੰਦੇ ਹੈ ਅਤੇ ਇਹ ਖੂਬੀਆਂ ਸਾਰੀਆਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਅੰਦਰ ਸੀ ਅਤੇ ਉਹਨਾਂ ਦੇ ਬਾਰੇ ਹੀ ਅੱਜ ਸੰਤ ਸਿੰਘ ਮਸਕੀਨ ਜੀ ਦੱਸਦੇ ਪਏ ਹੈ ਕਿ ਕਿਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆ ਕੇ ਇਹ ਜਿਹੜੀ ਸੰਸਾਰ ਦੇ ਅੰਦਰ ਖਲਾ ਸੀ ਨਾ, ਕਿ ਇਹ ਖੂਬੀਆਂ ਕਿਸੇ ਇਨਸਾਨਾਂ 'ਚ ਬਹੁਤ ਘੱਟ ਪਈਆਂ, ਉਹ ਦੱਸਦੇ ਪਏ ਉਹਨਾਂ ਦੇ ਬਾਰੇ ਕਿ ਉਹ ਪੁਰ ਕੀਤੀਆਂ ਉਹਨਾਂ ਨੇ। ਬਹੁਤ ਵਧੀਆ ਕਥਾ। ਖੈਰ, ਪਹਿਲਾਂ ਆਪਾਂ ਚੱਲ ਕੇ ਦੇਖ ਲੈਂਦੇ ਕਥਾ ਅਤੇ ਉਸ ਤੋਂ ਬਾਅਦ ਕਰਾਂਗੇ ਇਸ 'ਤੇ ਗੱਲਬਾਤ।
ਬਿਲਕੁਲ ਵੀਰ ਜੀ। ਤੇ ਇਹ ਤੋਂ ਪਹਿਲੇ ਵੀਰਾਂ ਭਰਾਵਾਂ ਅੱਗੇ ਬੇਨਤੀ ਹੈ ਕਿ ਆਪਣੇ ਵੀਰਾਂ ਦੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰ ਦਿਓ।
ਹੁਣ ਜਿਹੜਾ ਨੁਕਤਾ ਮੈਂ ਬਿਆਨ ਕਰਨ ਲੱਗਾ, ਉਸ ਨੂੰ ਬੜੇ ਧਿਆਨ ਨਾਲ ਸੁਣਨਾ। ਦੇਣ ਵਾਲਿਆਂ ਦਾ ਇਤਿਹਾਸ ਹੈ, ਖੋਹਣ ਵਾਲਿਆਂ ਦਾ ਇਤਿਹਾਸ ਹੈ। ਇਹ ਦੇਣ ਵਾਲੇ ਤਿੰਨ ਤਰ੍ਹਾਂ ਦੇ ਹੁੰਦੇ ਨੇ, ਭਗਤ, ਸੂਰਵੀਰ ਤੇ ਦਾਨੀ। ਖੋਹਣ ਵਾਲੇ ਵੀ ਤਿੰਨ ਤਰ੍ਹਾਂ ਦੇ ਹੁੰਦੇ ਨੇ, ਡਕੈਤ, ਕਾਤਲ ਤੇ ਦੁਰਾਚਾਰੀ। ਐਸਾ ਦੇਖਿਆ ਗਿਆ, ਤਿੰਨੇ ਹੀ ਔਗਣ ਇੱਕੋ ਹੀ ਮਨੁੱਖ ਦੇ ਸਨ। ਉਸਨੇ ਜਾਨ ਵੀ ਖੋਹ ਲਈ, ਉਸਨੇ ਇੱਜ਼ਤ ਵੀ ਲੁੱਟ ਲਈ, ਉਸਨੇ ਧਨ ਵੀ ਲੁੱਟ ਲਿਆ। ਇੱਕੋ ਹੀ ਮਨੁੱਖ, ਇਹ ਕਾਤਲ ਵੀ ਸੀ, ਇਹ ਡਕੈਤ ਵੀ ਸੀ, ਇਹ ਦੁਰਾਚਾਰੀ ਵੀ ਸੀ। ਤਿੰਨੇ ਹੀ ਔਗਣ ਇੱਕੋ ਮਨੁੱਖ ਦੇ ਚ ਦੇਖੇ ਗਏ ਨੇ, ਦੇਖੇ ਗਏ ਨੇ। ਸੰਸਾਰ ਦੇ ਇਤਿਹਾਸ ਦੇ ਵਿੱਚ ਖਲਾ ਮੌਜੂਦ ਸੀ, ਤਿੰਨੇ ਗੁਣ ਕਿਸੇ ਇੱਕ ਮਨੁੱਖ ਦੇ ਚ ਨਹੀਂ ਸਨ। ਉਹ ਸੂਰਬੀਰ ਵੀ ਹੋਵੇ, ਉਹ ਭਗਤ ਵੀ ਹੋਵੇ ਤੇ ਉਹ ਦਾਨੀ ਵੀ ਹੋਵੇ। ਸੰਸਾਰ ਦੇ ਇਤਿਹਾਸ ਦੇ ਵਿੱਚ ਇਹ ਖਲਾ ਮੌਜੂਦ ਸੀ, ਖਾਲੀਪਣ ਮੌਜੂਦ ਸੀ। ਇਸ ਖਾਲੀਪਨ ਨੂੰ ਜਿਸ ਨੇ ਭਰਿਆ, ਉਸੇ ਦਾ ਨਾਂ ਹੈ ਧੰਨ ਗੁਰੂ ਗੋਬਿੰਦ ਸਿੰਘ, ਧੰਨ ਗੁਰੂ ਗੋਬਿੰਦ ਸਿੰਘ। ਉਹ ਭਗਤ ਐਸਾ ਹੈ, ਅਗਰ ਅੰਮ੍ਰਿਤ ਵੇਲਾ ਹੋ ਗਿਆ, ਭਾਵੇਂ ਗੋਲੀਆਂ ਦੀ ਬਾਰਿਸ਼ ਹੋ ਰਹੀ ਹੋਵੇ, ਤਾਂ ਵੀ ਉਹਦੀ ਸਮਾਧੀ ਲੱਗ ਜਾਂਦੀ, ਰੱਬ ਨਾਲ ਸੁਰਤ ਜੁੜ ਜਾਂਦੀ। ਉਹ ਸੂਰਬੀਰ ਐਸਾ ਹੈ, ਭਾਵੇਂ ਲੱਖਾਂ ਦਾ ਘੇਰਾ ਪੈ ਜਾਏ, ਤਾਂ ਵੀ ਹੌਸਲਾ ਨਹੀਂ ਹਾਰਦਾ। ਹੌਸਲੇ ਦੀ ਗੱਲ ਮੈਂ ਤੁਹਾਡੇ ਸਾਹਮਣੇ ਰੱਖਾਂ। ਮਾਲਵੇ ਦੀ ਧਰਤੀ ਦੇ ਵਿੱਚ ਜਦ ਔਰੰਗਜ਼ੇਬ ਦੇ ਤਿੰਨ ਅਹਿਲਕਾਰ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਮਿਲੇ ਨੇ, ਇਹ ਨੇਕ ਨੀਅਤ ਵਾਲੇ ਸਨ। ਇਹਨਾਂ ਨੇ ਆਲੇ ਦੁਆਲੇ ਬੰਦੇ ਭੇਜ ਰਹੇ ਭੇਜੇ ਹੋਏ ਸਨ, ਸਤਿਗੁਰ ਦੀ ਖੋਜ ਕਰੋ। ਔਰੰਗਜ਼ੇਬ ਦੇ ਬਾਕੀ ਅਹਿਲਕਾਰ ਵੀ ਲੱਭ ਰਹੇ ਸਨ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਅਨੰਦਪੁਰ ਸਾਹਿਬ ਤੋਂ ਜਦ ਚਲੇ ਨੇ, ਸੁਮੇ ਲੱਭ ਰਹੇ ਸਨ। ਇਹ ਤਿੰਨ ਵੀ ਲੱਭ ਰਹੇ ਸਨ, ਪਰ ਇਹ ਨੇਕ ਨੀਅਤ ਰੱਖਦੇ ਸਨ। ਬਠਿੰਡੇ ਦੇ ਕੋਲੋਂ ਇਹਨਾਂ ਨੂੰ ਇਹਨਾਂ ਦੇ ਅਹਿਲਕਾਰਾਂ ਨੇ ਦੱਸ ਦਿੱਤਾ ਬਈ ਸਤਿਗੁਰ ਉਸ ਧਰਤੀ ਤੋਂ ਲੰਘ ਕੇ ਔਰ ਇਸ ਰਸਤੇ ਦੇ ਰਾਹੀਂ ਸ਼ਾਇਦ ਰਾਜਸਥਾਨ ਜਾਣ। ਇਹ ਤਿੰਨੇ ਅਹਿਲਕਾਰ ਮਿਲੇ ਨੇ। ਇਹਨਾਂ ਨੇ ਪਹਿਲੇ ਇਸਲਾਮੀ ਢੰਗ ਨਾਲ ਸਤਿਗੁਰ ਨੂੰ ਸਲਾਮ ਕੀਤੀ ਹੈ ਔਰ ਆਖਿਆ, ਮਹਾਰਾਜ ਸਾਡੀ ਅਕੀਦਤ ਹੈ। ਅਕੀਦਤ ਕਹਿੰਦੇ ਨੇ ਸ਼ਰਧਾ ਨੂੰ। ਅਸੀਂ ਤੁਹਾਡੇ ਵਿੱਚ ਅਕੀਦਤ ਰੱਖਦੇ ਹਾਂ, ਸ਼ਰਧਾ ਰੱਖਦੇ ਹਾਂ, ਸਾਡੇ ਤੇ ਸ਼ੱਕ ਨਾ ਕਰਨਾ। ਸਾਡਾ ਸਲਾਮ ਵਾਕਈ ਸਲਾਮ ਹੈ, ਸਾਡੀ ਅਕੀਦਤ ਹੈ, ਸਾਡੀ ਸ਼ਰਧਾ ਹੈ। ਅਸੀਂ ਚਾਹੁੰਦੇ ਹਾਂ ਸੁਲ੍ਹਾ ਹੋ ਜਾਏ, ਬਹੁਤ ਖੂਨ ਖਰਾਬਾ ਹੋ ਗਿਆ, ਹੁਣ ਹੋਰ ਨਾ ਹੋਵੇ। ਸਤਿਗੁਰ ਕਹਿੰਦੇ ਨੇ ਅੰਦਰ ਹਰ ਵਕਤ ਹੀ ਸੁਲ੍ਹਾ ਹੀ ਸੁਲ੍ਹਾ ਹੈ, ਕਰੋ। ਪਤਾ ਹੈ ਉਹ ਤਿੰਨ ਕੀ ਕਹਿਣ ਲੱਗੇ? ਮਹਾਰਾਜ ਤੁਸੀਂ ਹਾਰ ਮੰਨ ਲਓ, ਅਸੀਂ ਸੁਲ੍ਹਾ ਕਰਾ ਦਿੰਦੇ। ਸਤਿਗੁਰ ਕਹਿੰਦੇ ਨੇ ਇਹ ਨਹੀਂ ਹੋ ਸਕਦਾ। ਹੁਣ ਪਤਾ ਹੈ ਉਹ ਤਿੰਨੇ ਕੀ ਕਹਿੰਦੇ ਨੇ? ਹਾਰ ਤੇ ਹੋ ਗਈ ਹੈ, ਤੁਹਾਡੇ ਸਾਰੇ ਕਿਲੇ ਢਾਹ ਦਿੱਤੇ ਗਏ ਨੇ, ਤੁਹਾਡੀ ਸਾਰੀ ਫੌਜ ਮਾਰ ਦਿੱਤੀ ਗਈ ਹੈ, ਤੁਹਾਡੇ ਨਾਲ ਇੱਕ ਸਿੰਘ ਵੀ ਇਸ ਵਕਤ ਨਹੀਂ, ਤੁਹਾਡੇ ਕੋਲ ਤੁਹਾਡਾ ਘੋੜਾ ਵੀ ਨਹੀਂ ਹੈ, ਤੁਹਾਡੇ ਕੋਲ ਇਸ ਵਕਤ ਤੁਹਾਡੀ ਤਲਵਾਰ ਵੀ ਨਹੀਂ ਹੈ, ਔਰ ਸਾਨੂੰ ਜਿੱਥੇ ਤੱਕ ਪਤਾ ਚੱਲਿਆ ਤੁਸੀਂ ਦੋ ਦਿਨ ਦਾ ਭੋਜਨ ਵੀ ਨਹੀਂ ਛਕਿਆ, ਤੁਹਾਡੇ ਪੇਟ ਦੇ ਵਿੱਚ ਅੰਨ ਵੀ ਨਹੀਂ ਹੈ, ਤੁਹਾਡੀ ਜੇਬ ਦੇ ਵਿੱਚ ਧਨ ਵੀ ਨਹੀਂ ਹੈ, ਤੁਹਾਡੇ ਨਾਲ ਕੋਈ ਸਾਥੀ ਵੀ ਨਹੀਂ ਹੈ। ਜਦ ਕੁਝ ਵੀ ਨਹੀਂ ਹੈ ਤੇ ਹਾਰ ਦੀਆਂ ਸਾਰੀਆਂ ਨਿਸ਼ਾਨੀਆਂ ਮੌਜੂਦ ਨੇ, ਤੁਸੀਂ ਸੰਤ ਹੋ ਤੇ ਸੰਤ ਨੂੰ ਸਚਾਈ ਕਬੂਲ ਕਰ ਲੈਣੀ ਚਾਹੀਦੀ ਹੈ। ਹਾਰ ਹੋ ਗਈ ਹੈ, ਤੁਸੀਂ ਕਬੂਲ ਕਰ ਲਓ, ਅਸੀਂ ਸੁਲ੍ਹਾ ਕਰਾ ਦਿੰਦੇ ਹਾਂ। ਮਹਾਰਾਜ ਕਹਿੰਦੇ ਨੇ ਹਾਰ ਹੋ ਜਾਣੀ ਹੋਰ ਗੱਲ ਹੈ, ਹਾਰ ਮੰਨ ਲੈਣੀ ਹੋਰ ਗੱਲ ਹੈ, ਤੇ ਦੂਸਰਾ ਤੁਸੀਂ ਇਹ ਵੀ ਬਾਰ-ਬਾਰ ਨਾ ਆਖੋ ਮੇਰੇ ਕੋਲ ਕੁਛ ਨਹੀਂ, ਕੁਛ ਨਹੀਂ ਹੈ, ਕੁਛ ਹੈ।
ਇਹ ਤਿੰਨੇ ਥੋੜੇ ਜਿਹਾ ਠਿਠਕੇ ਨੇ ਹੈ, ਫਿਰ ਵੀ ਵਿੱਚੋਂ ਇੱਕ ਨੇ ਕਿਹਾ, ਮਹਾਰਾਜ ਤੁਹਾਡੇ ਹੱਥ ਦੇ ਚ ਮਾਲਾ ਚੰਗੀ ਲੱਗਦੀ ਹੈ, ਤੁਹਾਡੇ ਹੱਥ ਦੇ ਤਸਬੀਹ ਚੰਗੀ ਲੱਗਦੀ ਹੈ, ਤੁਹਾਡੇ ਹੱਥ ਦੇ ਤਲਵਾਰ ਚੰਗੀ ਨਹੀਂ ਲੱਗਦੀ। ਹੁਣ ਜੋ ਕੁਝ ਸਤਿਗੁਰੂ ਕਹਿੰਦੇ ਨੇ, ਮੈਂ ਸਤਿਗੁਰਾਂ ਦੇ ਹੀ ਬੋਲ ਤੁਹਾਡੇ ਸਾਹਮਣੇ ਰੱਖਾਂ। ਸ੍ਰੀ ਮੁਖਵਾਕ ਪਾਤਸ਼ਾਹੀ ਦਸਵੀਂ ਜ਼ਫਰਨਾਮਾ। ਮਹਾਰਾਜ ਕਹਿੰਦੇ ਨੇ, ਬਾਲਾਚਾਰ ਗਈ ਦਰਮਿਆਂ ਆਮਦਮ, ਬਤਦਬੀਰੋ ਤੀਰੋ ਤੁਫੰਗ ਆਮਦਮ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਅਰਬੀ, ਫਾਰਸੀ ਤੇ ਸੰਸਕ੍ਰਿਤ ਦੇ ਮਹਾਪੰਡਿਤ ਸਨ। ਜਾਪ ਸਾਹਿਬ ਤਿੰਨਾਂ ਭਾਸ਼ਾਵਾਂ ਦਾ ਸੰਗਮ ਹੈ, ਇਸ ਵਾਸਤੇ ਜਾਪ ਸਾਹਿਬ ਔਖੀ ਬਾਣੀ ਹੈ। ਅਰਬੀ, ਫਾਰਸੀ, ਸੰਸਕ੍ਰਿਤ ਦਾ ਸੰਗਮ ਹੈ, ਇੱਕੋ ਇੱਕ ਪੰਕਤੀ 'ਚ ਤਿੰਨੇ ਭਾਸ਼ਾਵਾਂ ਆ ਜਾਣਗੀਆਂ, ਔਖਾ ਹੈ। ਬਾਲਾਚਾਰ ਗਈ ਦਰਮਿਆਂ ਆਮਦਮ, ਬਤਦਬੀਰੋ ਤੀਰੋ ਤੁਫੰਗ ਆਮਦਮ। ਐ ਔਰੰਗਜ਼ੇਬ ਦੇ ਅਹਿਲਕਾਰੋ ਸੁਣ ਲਓ, ਮੈਂ ਲਾਚਾਰ ਹੋ ਕੇ ਤਲਵਾਰ ਚੁੱਕੀ ਏ ਖੁਸ਼ੀ ਨਾਲ ਨਹੀਂ, ਤਲਵਾਰ ਚੁੱਕਣਾ ਮੇਰੀ ਖੁਸ਼ੀ ਨਹੀਂ ਹੈ, ਰੱਬ ਨਾਲ ਜੁੜਨਾ ਤੇ ਜਗਤ ਨੂੰ ਜੋੜਨਾ ਮੇਰੀ ਖੁਸ਼ੀ ਹੈ, ਤਲਵਾਰ ਚੁੱਕਣਾ ਮੇਰੀ ਮਜਬੂਰੀ ਹੈ, ਮਜਬੂਰੀ ਹੈ। ਕੀ ਮਜਬੂਰੀ ਹੈ? ਦੂਸਰੀ ਪੰਕਤੀ ਦੱਸਦੇ ਨੇ ਸਤਿਗੁਰੂ, ਕੋਈ ਜ਼ਾਲਮ ਚਲਦੇ ਆਪਣੇ ਪੈਰਾਂ ਦੇ ਥੱਲੇ ਮਜ਼ਲੂਮ ਨੂੰ, ਕਮਜ਼ੋਰ ਨੂੰ, ਦੇਸ਼ ਨੂੰ ਤੇ ਦੇਸ਼ ਦੀ ਸੰਸਕ੍ਰਿਤੀ ਨੂੰ ਮਿਟਾਵੇ, ਮਿਟਾਵੇ। ਇੱਕ ਮਜ਼ਹਬ ਦਾ ਤੇ ਕੰਮ ਹੀ ਰਿਹਾ, ਸਾਰਾ ਅਫਗਾਨਿਸਤਾਨ ਬੋਧੀ ਸੀ, ਅੱਜ ਨਹੀਂ ਹੈ, ਬੁੱਧਿਸਟ ਸੀ। ਉਜ਼ਬੇਕਿਸਤਾਨ, ਤੁਰਕਮੇਨਿਸਤਾਨ, ਈਰਾਨ ਸਾਰੇ ਦਾ ਸਾਰਾ ਆਰੀਆ ਸੀ, ਹਿੰਦੂ ਸੀ, ਅੱਜ ਨਹੀਂ ਹੈ। ਇੰਡੋਨੇਸ਼ੀਆ ਸਾਰੇ ਦਾ ਸਾਰਾ ਹਿੰਦੂ ਸੀ, ਅੱਜ ਨਹੀਂ ਹੈ। ਇਸ ਸੰਬੰਧ ਵਿੱਚ ਵੀ ਕਵੀ ਸੰਤੋਖ ਸਿੰਘ ਨੇ ਜੋ ਕੁਝ ਕਿਹਾ ਉਹ ਵੀ ਮੈਂ ਤੁਹਾਡੇ ਸਾਹਮਣੇ ਰੱਖਾਂਗਾ। ਮੁਖਤਸਰ ਮੈਂ ਅਰਜ਼ ਕਰਾਂ, ਮਹਾਰਾਜ ਕਹਿੰਦੇ ਨੇ, ਕੋਈ ਜ਼ਾਲਮ ਆਪਣੇ ਪੈਰਾਂ ਦੇ ਤਲੇ ਦੇਸ਼ ਦਾ ਧਰਮ, ਦੇਸ਼ ਦੀ ਸੰਸਕ੍ਰਿਤੀ ਤੇ ਮਜ਼ਲੂਮਾਂ ਨੂੰ ਲਿਤਾੜੇ, ਮੈਂ ਹੱਥ ਜੋੜ ਕੇ ਉਹਦੇ ਪੈਰਾਂ ਨੂੰ ਰੋਕਣ ਦੀ ਕੋਸ਼ਿਸ਼ ਕਰਾਂਗਾ। ਬਈ ਆਪਣੇ ਪੈਰ ਰੋਕ, ਤੇਰੇ ਕਦਮਾਂ ਦੇ ਥੱਲੇ ਦੇਸ਼ ਦੀ ਸੰਸਕ੍ਰਿਤੀ, ਦੇਸ਼ ਦਾ ਧਰਮ ਔਰ ਮਜ਼ਲੂਮ ਲਿਤਾੜੇ ਜਾਂਦੇ ਨੇ, ਤੂੰ ਆਪਣੇ ਕਦਮ ਰੋਕ। ਜੇ ਉਹ ਆਪਣੇ ਕਦਮ ਨਹੀਂ ਰੋਕਦਾ, ਮਹਾਰਾਜ ਕਹਿੰਦੇ ਨੇ ਉਹਦੇ ਕਦਮਾਂ ਨੂੰ ਤੋੜ ਕੇ ਉਹਨੂੰ ਰੋਕਣਾ ਮੈਂ ਆਪਣਾ ਧਰਮ ਸਮਝਦਾ, ਮੈਂ ਆਪਣਾ ਧਰਮ ਸਮਝਦਾ। ਚੂੰ ਕਾਰ ਅਜ਼ ਹਮਾ ਹੀਲਤੇ ਦਰ ਗੁਯਸਤ, ਹਲਾਲ ਅਸਤ ਬੁਰਦਮ ਬਸ਼ਮਸ਼ੀਰ ਦਸਤ। ਬੜੇ ਕੀਮਤੀ ਬੋਲ ਨੇ। ਹਲਾਲ ਹੈ, ਜਾਇਜ਼ ਹੈ ਉਸ ਵਕਤ ਤਲਵਾਰ ਚੁੱਕ ਲੈਣੀ ਤੇ ਜ਼ਾਲਮ ਦੇ ਕਦਮਾਂ ਨੂੰ ਰੋਕਣਾ।
ਪਰ ਪਤਾ ਅਹਿਲਕਾਰ ਬੜੇ ਸਿਆਣੇ ਸਨ, ਮਹਾਰਾਜ ਹੁਣ ਤੇ ਤਲਵਾਰ ਵੀ ਕੋਈ ਨਹੀਂ ਤੁਹਾਡੇ ਕੋਲ, ਨਹੀਂ ਹੈ, ਹੁਣ ਬਿਹਤਰ ਹੋਵੇਗਾ ਜਦ ਹੈ ਹੀ ਨਹੀਂ ਕੁਛ, ਹਾਰ ਮੰਨ ਲਓ, ਹਾਰ ਮੰਨ ਲਓ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਜਿਗਰਾ ਵੇਖੋ। ਮਹਾਰਾਜ ਕਹਿੰਦੇ ਨੇ ਬਾਰ-ਬਾਰ ਇਹ ਨਾ ਆਖੋ ਮੇਰੇ ਕੋਲ ਕੁਛ ਨਹੀਂ ਹੈ, ਕੁਛ ਨਹੀਂ ਹੈ, ਕੀ ਹੈ? ਤਾਂ ਹੁਣ ਬੜੇ ਧਿਆਨ ਨਾਲ ਸੁਣਨਾ, ਨਾ ਸਾਜ਼ੋ ਨਾ ਬਾਜ਼ੋ ਨਾ ਫੌਜੋ ਨਾ ਫਰਸ਼। ਠੀਕ ਹੈ, ਮੇਰੇ ਕੋਲ ਫੌਜ ਨਹੀਂ ਹੈ, ਮੇਰੇ ਕੋਲ ਮਹਿਲ ਵੀ ਨਹੀਂ ਰਹੇ, ਮੇਰੇ ਕੋਲ ਕਿਲੇ ਵੀ ਨਹੀਂ, ਮੇਰੇ ਕੋਲ ਧਨ ਵੀ ਨਹੀਂ, ਮੇਰੇ ਕੋਲ ਫੌਜ ਵੀ ਨਹੀਂ, ਮੇਰੇ ਕੋਲ ਮੇਰੇ ਸਿੰਘ ਵੀ ਨਹੀਂ ਰਹੇ, ਮੇਰੇ ਕੋਲ ਮੇਰਾ ਪਰਿਵਾਰ ਵੀ ਨਹੀਂ ਰਿਹਾ। ਕਬੂਲ ਹੈ, ਮੈਂ ਤਸਲੀਮ ਕਰਦਾ। ਨਾ ਸਾਜ਼ੋ ਨਾ ਬਾਜ਼ੋ ਨਾ ਫੌਜੋ ਨਾ ਫਰਸ਼, ਇਹ ਤੇ ਸਭ ਕੁਝ ਮੇਰੇ ਕੋਲ ਨਹੀਂ ਹੈ, ਮੈਂ ਕਬੂਲ ਕਰਦਾ ਨਹੀਂ ਹੈ, ਲੇਕਿਨ ਇਹ ਨਹੀਂ ਮੈਂ ਕਬੂਲ ਕਰਦਾ ਮੇਰੇ ਕੋਲ ਕੁਝ ਵੀ ਨਹੀਂ ਹੈ। ਕੀ ਹੈ ਤੁਹਾਡੇ ਕੋਲ? ਨਾ ਸਾਜ਼ੋ ਨਾ ਬਾਜ਼ੋ ਨਾ ਫੌਜੋ ਨਾ ਫਰਸ਼, ਖੁਦਾਵੰਦ ਬਖਸ਼ੰਦਈ ਐਸ਼ ਵਰਸ਼। ਮੇਰੇ ਹਿਰਦੇ 'ਚ ਖੁਦਾ ਬੈਠਾ ਹੈ, ਜਿਤਨੇ ਚਿਰ ਤੱਕ ਖੁਦਾ ਦਾ ਨੂਰ ਮੇਰੇ ਹਿਰਦੇ 'ਚ ਬੈਠਾ ਹੈ, ਮੈਂ ਹਾਰ ਨਹੀਂ ਮੰਨ ਸਕਦਾ, ਇਹ ਤੇ ਖੁਦਾ ਦੀ ਹਾਰ ਹੋ ਜਾਏਗੀ, ਮੈਂ ਨਹੀਂ ਮੰਨ ਸਕਦਾ। ਮੇਰਾ ਖੁਦਾ ਮੇਰੇ ਨਾਲ ਹੈ। ਹੁਣ ਧਿਆਨ ਦੇਣਾ, ਉਹਨਾਂ ਅਹਿਲਕਾਰਾਂ ਨੇ ਸਿਆਣਪ ਵਰਤੀ, ਤੁਸੀਂ ਸਾਨੂੰ ਇਤਨਾ ਹੀ ਲਿਖ ਕੇ ਦੇ ਦਿਓ, ਮੇਰੇ ਚਾਰ ਬੱਚੇ ਮਾਰ ਦਿੱਤੇ ਗਏ ਨੇ, ਅਸੀਂ ਇਸ ਨੂੰ ਆਧਾਰ ਬਣਾ ਕੇ ਸੁਲ੍ਹਾ ਸਫਾਈ ਦਾ ਰਸਤਾ ਲੱਭਦੇ ਹਾਂ। ਹੁਣ ਸਤਿਗੁਰਾਂ ਨੇ ਜੋ ਅਹਿਲਕਾਰਾਂ ਨੂੰ ਕਿਹਾ ਤੇ ਔਰੰਗਜ਼ੇਬ ਨੂੰ ਲਿਖ ਕੇ ਭੇਜਿਆ, ਧਿਆਨ ਨਾਲ ਸੁਣਨਾ। ਸਤਿਗੁਰ ਕਹਿੰਦੇ ਨੇ ਚਾਹ ਸ਼ੁੱਧ ਕੇ ਚੋਂ ਬੱਚਗਾਂ ਕੁਸ਼ਤਾ ਚਾਰ। ਕੀ ਹੋਇਆ? ਤੁਸੀਂ ਮੇਰੇ ਚਾਰ ਬੱਚੇ ਮਾਰ ਦਿੱਤੇ, ਕੀ ਹੋਇਆ? ਚਾਹ ਸ਼ੁੱਧ ਕੇ ਚੋਂ ਬੱਚਗਾਂ ਕੁਸ਼ਤਾ ਚਾਰ। ਇਹ ਸਤਿਗੁਰਾਂ ਦੀ ਆਪਣੀ ਬਾਣੀ ਹੈ, ਸ੍ਰੀ ਮੁਖਵਾਕ ਪਾਤਸ਼ਾਹੀ ਦਸਵੀਂ ਜ਼ਫਰਨਾਮਾ। ਚਾਹ ਸ਼ੁੱਧ ਕੇ ਚੋਂ ਬੱਚਗਾਂ ਕੁਸ਼ਤਾ ਚਾਰ, ਕਿ ਬਾਕੀ ਬਮਾਂਦਸਤ ਪੇਚੀਦਾ ਮਾਰ। ਅਜੇ ਪੇਚੀਦਾ ਸੱਪ ਮੌਜੂਦ ਹੈ। ਪਤਾ ਹੈ ਸੱਪ ਕਿਉਂ ਕਹਿੰਦੇ ਨੇ? ਉਹਨਾਂ ਦਿਨਾਂ 'ਚ ਮੁਗਲ ਸਿੱਖਾਂ ਨੂੰ ਸੱਪ ਹੀ ਕਹਿੰਦੇ ਸਨ। ਇਹ ਮਾਰ ਮੀ ਰਫਤੀ, ਇਹ ਮਾਰ ਮੀ ਆਮਦ, ਇਹ ਸੱਪ ਆ ਰਿਹਾ ਹੈ, ਇਹ ਸੱਪ ਜਾ ਰਿਹਾ ਹੈ। Sikh ਨੂੰ Sikh ਨਹੀਂ ਕਹਿੰਦੇ ਸਨ, ਮਾਰ ਕਹਿੰਦੇ ਸਨ। ਮਹਾਰਾਜ ਕਹਿੰਦੇ ਨੇ ਅਸੀਂ ਜ਼ਾਲਮ ਦੇ ਲਈ, ਦੁਸ਼ਟ ਦੇ ਲਈ ਜ਼ਹਿਰ ਹਾਂ, ਅਸੀਂ ਮਜ਼ਲੂਮ ਦੇ ਲਈ, ਅਸੀਂ ਦੇਸ਼ ਦੇ ਲਈ ਅੰਮ੍ਰਿਤ ਹਾਂ। ਅਸੀਂ ਅੰਮ੍ਰਿਤ ਵੀ ਹਾਂ, ਅਸੀਂ ਜ਼ਹਿਰ ਵੀ ਹਾਂ।
ਚਾਹਾ ਸ਼ੁਦ ਕੇ ਚੋਂ ਬੱਚੇਗਾਂ ਕੁਸ਼ਤਾ ਚਾਰ, ਕਿ ਬਾਕੀ ਬਮਾਂਦਸਤ ਪੇਚੀਦਾ ਮਾਰ, ਚੇ ਮਰਦੀ ਕੇ ਅਫਗਰ ਖਾਮੋਸ਼ਾਂ ਕੁਨੇ, ਕਿ ਆਤਿਸ਼ ਦਾ ਮਾਰਾਂ ਫਿਰੋਜ਼ਾਂ ਕੁਨੇ। ਸਤਿਗੁਰ ਦਾ ਹੌਸਲਾ ਦੇਖੋ ਕੀ ਹੋਇਆ। ਔਰੰਗਜ਼ੇਬ ਤੇ ਉਹਦੇ ਅਹਿਲਕਾਰੋ ਸੁਣ ਲਓ, ਤੁਸੀਂ ਮੇਰੇ ਚਾਰ ਬੱਚੇ ਮਾਰ ਦਿੱਤੇ, ਇਹ ਤੇ ਚਾਰ ਚਿਨਗਾਰੀਆਂ ਬੁਝਾਈਆਂ ਨੇ, ਸ਼ੋਲੇ ਤੇ ਭੜਕ ਉੱਠੇ ਤੇ ਇਹ ਸ਼ੋਲੇ ਤੁਹਾਨੂੰ ਜਲਾ ਕੇ ਰੱਖ ਦੇਣਗੇ। ਅਹਿਲਕਾਰਾਂ ਨੇ ਅਦਕੀ ਹੱਥ ਜੋੜੇ ਨੇ ਤੇ ਸਜਦਾ ਵੀ ਕੀਤਾ ਹੈ, ਮਹਾਰਾਜ ਇੱਕ ਆਖਰੀ ਵਚਨ, ਉਹ ਇਹ ਤੁਸੀਂ ਇਤਨਾ ਹੀ ਸਾਨੂੰ ਲਿਖ ਕੇ ਦੇ ਦਿਓ, ਸਿਰਫ ਇਤਨਾ ਹੀ, ਮੇਰੇ ਚਾਰ ਬੱਚੇ ਨਹੀਂ ਰਹੇ, ਹੋਰ ਕੁਝ ਵੀ ਨਾ ਲਿਖੋ, ਬਾਕੀ ਨੁਕਤਾ ਨਿਗਾਹ ਅਸੀਂ ਲੱਭਾਂਗੇ, ਔਰੰਗਜ਼ੇਬ ਨਾਲ ਗੱਲ ਅਸੀਂ ਕਰਾਂਗੇ, ਬਾਦਸ਼ਾਹ ਸਲਾਮਤ ਨਾਲ ਗੱਲ ਅਸੀਂ ਕਰਾਂਗੇ। ਹੁਣ ਸਤਿਗੁਰ ਨੇ ਜਿਸ ਢੰਗ ਨਾਲ ਤਸਲੀਮ ਕੀਤਾ ਹੈ, ਬੜੇ ਧਿਆਨ ਨਾਲ ਸੁਣਨਾ। ਮਹਾਰਾਜ ਕਹਿੰਦੇ ਨੇ ਸੰਗੇ ਬਦਗੋ ਗਰ ਅਗਰ ਕਾਸਾਏ ਜ਼ਰੀ ਸ਼ਿਕਨ। ਬੜੇ ਧਿਆਨ ਨਾਲ ਸੁਣਨਾ। ਜ਼ਰੀ ਕਹਿੰਦੇ ਨੇ ਸੋਨੇ ਨੂੰ, ਕਾਸਾ ਕਹਿੰਦੇ ਨੇ ਪਿਆਲੇ ਨੂੰ, ਸੰਗ ਕਹਿੰਦੇ ਨੇ ਪੱਥਰ ਨੂੰ। ਸੰਗ ਦਿਲ, ਇਹ ਤੇ ਪੱਥਰ ਦਿਲ ਹੈ। ਸੰਗ ਪੱਥਰ ਨੂੰ ਕਹਿੰਦੇ ਨੇ ਫਾਰਸੀ ਦੇ ਵਿੱਚ, ਕਾਸਾ ਪਿਆਲੇ ਨੂੰ ਕਹਿੰਦੇ ਨੇ, ਜ਼ਰੀ ਸੋਨੇ ਨੂੰ ਕਹਿੰਦੇ ਨੇ, ਸੀਮੀ ਚਾਂਦੀ ਨੂੰ ਕਹਿੰਦੇ ਨੇ। ਮਹਾਰਾਜ ਕਹਿੰਦੇ ਨੇ ਸੰਗੇ ਬਦਗੋ ਗਰ ਅਗਰ ਕਾਸਾਏ ਜ਼ਰੀ ਸ਼ਿਕਨ। ਬਦ ਕਲਾਮ ਮਨੁੱਖ, ਦੁਸ਼ਟ ਮਨੁੱਖ ਇੱਕ ਵਜ਼ਨੀ ਪੱਥਰ ਚੁੱਕ ਕੇ ਸੋਨੇ ਦੇ ਪਿਆਲੇ ਨੂੰ ਤੋੜਨਾ ਚਾਹੇ, ਮਹਾਰਾਜ ਕਹਿੰਦੇ ਨੇ ਮੈਂ ਕਬੂਲ ਕਰਦਾ ਪਿਆਲਾ ਟੁੱਟ ਜਾਏਗਾ, ਪੱਥਰ ਨਹੀਂ ਟੁੱਟੇਗਾ। ਮੈਂ ਕਬੂਲ ਕਰਦਾ, ਮੈਂ ਮੰਨਦਾ। ਧਿਆਨ ਨਾਲ ਸੁਣਨਾ। ਸੰਗੇ ਬਦਗੋ ਗਰ ਅਗਰ ਕਾਸਾਏ ਜ਼ਰੀ ਸ਼ਿਕਨ। ਇੱਕ ਜ਼ਾਲਮ ਮਨੁੱਖ ਵਜ਼ਨੀ ਪੱਥਰ ਚੁੱਕ ਕੇ ਸੋਨੇ ਦੇ ਪਿਆਲੇ ਨੂੰ ਤੋੜਨਾ ਚਾਹੇ, ਮੈਂ ਮੰਨਦਾ ਸੋਨੇ ਦਾ ਪਿਆਲਾ ਟੁੱਟ ਜਾਏਗਾ, ਪੱਥਰ ਨਹੀਂ ਟੁੱਟੇਗਾ। ਪਰ ਕੀਮਤ ਸੰਗ ਨੇ ਫਜ਼ਾਇਦ ਬਜ਼ਰ ਕਮ ਨਸ਼ੋਦ। ਔਰੰਗਜ਼ੇਬ ਤੇ ਉਹਦੇ ਅਹਿਲਕਾਰੋ ਇੱਕ ਗੱਲ ਸੁਣ ਲਓ, ਟੁੱਟ ਕੇ ਵੀ ਸੋਨੇ ਦੇ ਪਿਆਲੇ ਦੀ ਕੀਮਤ ਕੋਈ ਘਟਣੀ ਨਹੀਂ, ਨਾ ਟੁੱਟ ਕੇ ਵੀ ਪੱਥਰ ਦੀ ਕੀਮਤ ਕੋਈ ਵਧਣੀ ਨਹੀਂ। ਟੁੱਟ ਕੇ ਵੀ ਇਤਿਹਾਸ ਮੇਰੇ ਬੱਚਿਆਂ ਨੂੰ ਸ਼ਹੀਦ ਆਖੇਗਾ, ਨਾ ਟੁੱਟ ਕੇ ਵੀ ਔਰੰਗਜ਼ੇਬ ਇਤਿਹਾਸ ਤੈਨੂੰ ਜ਼ਾਲਮ ਆਖੇਗਾ, ਤੈਨੂੰ ਜ਼ਾਲਮ ਆਖੇਗਾ।
ਉਹਨਾਂ ਤਿੰਨ ਅਹਿਲਕਾਰਾਂ ਨੇ ਸਜਦਾ ਕੀਤਾ ਕਿ ਰੂਹੇ ਜ਼ਮੀਨ ਦੇ ਵਿੱਚ ਪਹਿਲੀ ਦਫਾ ਇੱਕ ਐਸਾ ਔਲੀਆ ਦੇਖ ਰਹੇ ਹਾਂ ਜੋ ਬਿਲਕੁਲ ਅੱਲਾ ਦਾ ਹੀ ਰੂਪ ਹੈ, ਅੱਲਾ ਦਾ ਹੀ ਰੂਪ ਹੈ। ਸ਼ਾਇਦ ਆਪ ਨੂੰ ਪਤਾ ਹੋਵੇ, ਬਵੰਜਾ ਕਵੀਆਂ ਦੇ ਚੋਂ ਕਵੀ ਜਮਾਲ ਹੁਸੈਨ ਵੀ ਸਨ। ਉਹਨਾਂ ਨੇ ਰੁਬਾਈ ਦੇ ਵਿੱਚ ਕਹਿ ਦਿੱਤਾ ਹੈ, ਤਜੱਲਾ ਤੇਰੀ ਜ਼ਾਤ ਕਾ ਸੂ ਬਸੂ ਹੈ, ਜਿਧਰ ਦੇਖਤਾ ਹੂੰ ਉਧਰ ਤੂ ਹੀ ਤੂ ਹੈ, ਦੀਦਾਰੇ ਖੁਦਾ ਗਰ ਨਹੀਂ ਜਿਸਨੇ ਦੇਖਾ, ਗੋਬਿੰਦ ਸਿੰਘ ਕੋ ਦੇਖੋ ਵਹੀ ਹੂ ਬਹੂ ਹੈ। ਜਮਾਲ ਹੁਸੈਨ ਤੇ ਇੱਥੇ ਤੱਕ ਕਹਿੰਦਾ। ਉਹਨਾਂ ਤਿੰਨ ਅਹਿਲਕਾਰਾਂ ਨੇ ਵੀ ਕਹਿ ਦਿੱਤਾ, ਤੁਸੀਂ ਐਸੇ ਔਲੀਆ ਹੋ, ਅੱਲਾ ਦੀ ਝਲਕ ਮਿਲਦੀ ਹੈ, ਤੁਹਾਡੇ ਕੋਲੋਂ ਅੱਲਾ ਦੀ ਝਲਕ ਮਿਲਦੀ ਹੈ। ਇਸ ਸੰਬੰਧ ਵਿੱਚ ਸਵਾਨੇ ਉਮਰੀ ਦੇ ਵਿੱਚ ਜੋ ਲਾਲਾ ਦੌਲਤ ਰਾਏ ਨੇ ਲਿਖਿਆ ਔਰ ਅਲਾ ਯਾਰ ਖਾਨ ਨੇ ਲਿਖਿਆ ਔਰ ਕਵੀ ਸੰਤੋਖ ਸਿੰਘ ਨੇ ਲਿਖਿਆ, ਇਹ ਮੈਂ ਬਾਕੀ ਹਾਜ਼ਰੀਆਂ ਦੇ ਵਿੱਚ ਤੁਹਾਡੇ ਸਾਹਮਣੇ ਜੋ ਹੈ ਸਪਸ਼ਟ ਕਰਨ ਦੀ ਕੋਸ਼ਿਸ਼ ਕਰਾਂਗਾ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਅਮਰ ਦੇਨ ਨੂੰ ਅਸੀਂ ਢੰਗ ਨਾਲ ਉਜਾਗਰ ਨਹੀਂ ਕਰ ਸਕੇ। ਕਵੀ ਸੰਤੋਖ ਸਿੰਘ ਜੀ ਕਹਿੰਦੇ ਨੇ ਜੋ ਅਫਗਾਨਿਸਤਾਨ ਦਾ ਹਾਲ ਹੋਇਆ, ਤੁਰਕਮੇਨਿਸਤਾਨ, ਉਜ਼ਬੇਕਿਸਤਾਨ, ਈਰਾਨ ਦਾ ਹਾਲ ਹੋਇਆ, ਇਹੀ ਹਾਲ ਹਿੰਦੁਸਤਾਨ ਦਾ ਹੋਣਾ ਸੀ। ਇੱਥੇ ਵੀ ਇੱਕ ਰਹਿ ਜਾਣਾ ਸੀ, ਦੂਜੇ ਤੀਜੇ ਚੌਥੇ ਨਹੀਂ ਹੋਣੇ ਸਨ। ਕਵੀ ਸੰਤੋਖ ਸਿੰਘ ਜੀ ਦਾ ਛੰਦ ਸਰਵਨ ਕਰ ਲਓ, ਮੈਂ ਸਮਾਪਤੀ ਕਰਾਂ। ਉਹ ਕਹਿੰਦੇ ਨੇ ਛਾਏ ਜਾਤੀ ਏਕਤਾ ਇੱਕੋ ਹੀ, ਜਿਵੇਂ ਅਫਗਾਨਿਸਤਾਨ ਵਿੱਚ ਤਮਾਮ ਹਿੰਦੂ ਨਿਕਲ ਆਏ, Sikh ਨਿਕਲ ਆਏ, ਇਤਿਹਾਸਕ ਸਥਾਨ ਵੀ ਰਹਿ ਗਏ। ਇੱਕੋ ਹੀ, ਦੂਜੇ ਨੂੰ ਬਰਦਾਸ਼ਤ ਹੀ ਨਹੀਂ ਕਰਨਾ, ਦੂਜੇ ਨੂੰ ਕਬੂਲ ਨਹੀਂ ਕਰਨਾ। ਛਾਏ ਜਾਤੀ ਏਕਤਾ ਅਨੇਕਤਾ ਬਿਲਾਏ ਜਾਤੀ, ਹੋਵਤ ਕੁਚੀਲਤਾ ਕਤੇਬਨ ਕੁਰਾਨ ਕੇ, ਪਾਪ ਹੀ ਪਰਪਕ ਜਾਤੇ ਧਰਮ ਦਸਕ ਜਾਤੇ, ਬਰਨ ਗਰਕ ਜਾਤੇ ਸਹਿਤ ਵਿਧਾਨ ਕੇ, ਦੇਵੀ ਦੇਵ ਦੇਹੁਰੇ ਸੰਤੋਖ ਸਿੰਘ ਦੂਰ ਹੋਤੇ, ਰੀਤ ਮਿਟ ਜਾਤੀ ਕਥਾ ਵੇਦਨ ਪੁਰਾਨ ਕੇ। ਇਹ ਜੋ ਵੇਦਾਂ ਦੀ ਕਥਾ ਹੈ, ਰਾਮਾਇਣ ਦੀ ਕਥਾ ਹੈ, ਗੀਤਾ ਦੀ ਕਥਾ ਹੈ, ਇਹ ਦੇਵੀ ਦੇਵਤਾਵਾਂ ਦੇ ਜੋ ਗੀਤ ਨੇ, ਮੰਦਰ ਤੇ ਗੁੰਬਦ ਨੇ। ਦੇਵੀ ਦੇਵ ਦੇਵਰੇ ਸੰਤੋਖ ਸਿੰਘ ਦੂਰ ਹੋਤੇ, ਰੀਤ ਮਿਟ ਜਾਤੀ ਕਥਾ ਵੇਦਨ ਪੁਰਾਨ ਕੇ, ਸ੍ਰੀ ਗੁਰੂ ਗੋਬਿੰਦ ਸਿੰਘ ਪਾਵਨ ਪਰਮ ਸੂਰ, ਮੂਰਤ ਨਾ ਹੋਤੀ ਜੋ ਪੇ ਕਰੁਣਾ ਨਿਧਾਨ ਕੇ। ਇਹ ਬਖਸ਼ਿਸ਼ ਭਰੀ ਮੂਰਤੀ ਜੇ ਨਾ ਹੁੰਦੀ, ਨਾ ਭਾਰਤ ਵਿੱਚ ਬੌਧ ਧਰਮ ਹੋਣਾ ਸੀ, ਨਾ ਜੈਨ ਧਰਮ, ਨਾ ਹਿੰਦੂ ਧਰਮ। ਇੱਕੋ ਹੀ ਛਾਏ ਜਾਤੀ ਏਕਤਾ। ਇਹ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਦੇਣ, ਉਹਨਾਂ ਦੀ ਬਖਸ਼ਿਸ਼ ਵੀ ਪ੍ਰਮਾਤਮਾ ਦੇ ਬਗੀਚੇ 'ਚ ਵੱਖ-ਵੱਖ ਫੁੱਲ ਨੇ, ਇਹਨਾਂ ਨੂੰ ਖੜਨ ਦਿਓ, ਬਰਬਾਦ ਨਾ ਕਰੋ। ਇਹ ਸਭ ਫੁੱਲ ਨੇ।
ਔਰ ਗੁਲਿਸਤਾਨ ਅਨੇਕਾਂ ਤਰ੍ਹਾਂ ਦੇ ਫੁੱਲਾਂ ਨਾਲ ਹੀ ਸ਼ੋਭਾ ਪਾਉਂਦਾ ਹੈ। ਪ੍ਰਭੂ ਦਾ ਸਜਾਇਆ ਹੋਇਆ ਬਗੀਚਾ ਹੈ, ਤੁਸੀਂ ਨੇਸਤੋ ਨਾਬੂਦ ਨਾ ਕਰੋ, ਇੱਕੋ ਹੀ ਫੁੱਲ ਰੱਖਣਾ ਹੈ, ਬਾਕੀਆਂ ਨੂੰ ਬਰਬਾਦ ਕਰਨਾ ਹੈ। ਮਹਾਰਾਜ ਕਹਿਣ ਲੱਗੇ, ਮੈਂ ਨਹੀਂ ਹੋਣ ਦੇਣਾ ਇਹ।
ਤੇ ਵੀਰ ਜੀ, ਅੱਜ ਦੀ ਕਥਾ ਦੇ ਵਿੱਚ ਆਪਾਂ ਦੇਖਿਆ ਕਿ ਸੰਤ ਸਿੰਘ ਮਸਕੀਨ ਜੀ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਜਿੰਨੇ ਵੀ ਔਗਣ ਸੀ ਨਾ, ਗੁਣ ਸੀ, ਖੂਬੀਆਂ ਸੀ, ਉਹਨਾਂ ਦੇ ਬਾਰੇ ਦੱਸਦੇ ਪਏ ਹੈ ਕਿ ਉਹ ਸੂਰਵੀਰ ਵੀ ਸੀ, ਭਗਤ ਵੀ ਬੜੇ ਵੱਡੇ ਸੀ ਤੇ ਦਾਨੀ ਵੀ ਸੀ। ਯਾਨੀ ਕਿ ਤਿੰਨੋਂ ਖੂਬੀਆਂ ਇੱਕ ਇਨਸਾਨ ਦੇ ਅੰਦਰ ਬੜੀਆਂ ਮੁਸ਼ਕਲ ਹੁੰਦੀਆਂ। ਇਹ ਜਿਹੜੇ ਕੋਈ ਅੱਲਾ ਦੇ ਨੇਕ ਬੰਦੇ ਹੁੰਦੇ, ਉਹਨਾਂ ਉੱਤੇ ਉਹਨਾਂ ਦੀ ਰਹਿਮਤ ਹੁੰਦੀ ਅੱਲਾ ਦੀ, ਉਹਨਾਂ ਵਿੱਚ ਹੀ ਪਾਈਆਂ ਜਾਂਦੀਆਂ ਕਿ ਉਹ ਬੜੇ ਬਹਾਦਰ ਦਲੇਰ ਵੀ ਹੋਣ, ਉਹ ਭਗਤ ਵੀ ਹੋਣ ਨੇਕ, ਯਾਨੀ ਕਿ ਹਰ ਵੇਲੇ ਨੇਕੀ ਦਾ ਵੀ ਪ੍ਰਚਾਰ ਕਰਨ, ਫਿਰ ਦਾਨਾ ਵੀ ਹੋਣ ਕਿ ਦ- ਸੋਚ ਵਿਚਾਰ ਰੱਖਣ ਵਾਲਾ, ਦੂਰ ਅੰਦੇਸ਼ਾ ਵੀ ਹੋਣ।
ਹਾਂਜੀ
ਇਸ ਤਰ੍ਹਾਂ ਦੇ ਲੋਕ ਬਹੁਤ ਘੱਟ ਹੁੰਦੇ। ਤੇ ਅੱਜ ਸ- ਆਪਣੇ ਸੰਤ ਸਿੰਘ ਮਸਕੀਨ ਜੀ ਦੱਸਦੇ ਪਏ ਕਿ ਇਹ ਸਾਰੀਆਂ ਖੂਬੀਆਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਅੰਦਰ ਸੀ ਤੇ ਇਸੇ ਕਰਕੇ ਉਹਨਾਂ ਨੂੰ ਦੇਖੋ ਲੋਕ ਇੰਨੀ ਮੁਹੱਬਤ, ਚਾਹਤ ਜਾਂ ਪਿਆਰ ਕਰਦੇ ਆ। ਨਾਲ ਹੀ ਨਾਲ ਉਹਨਾਂ ਨੇ ਉਸ ਤਰ੍ਹਾਂ ਦੂਸਰੇ ਮਨੁੱਖਾਂ ਨੂੰ ਵੀ ਬਾਰੇ ਦੱਸਿਆ ਕਿ ਜਿਹੜੇ ਬੜੇ ਜ਼ਾਲਮ, ਡਕੈਤ, ਕਾਤਲ, ਦਾਰਾਚਾਰੀ, ਯਾਨੀ ਕਿ ਉਹਨਾਂ ਦਾ ਰਹਿਮ ਨਾਂ ਦੀ ਚੀਜ਼ ਹੀ ਨਹੀਂ ਹੈ, ਜ਼ੁਲਮ ਦੀ ਇੰਤਹਾ ਕਰ ਛੱਡਦੇ ਆ।
ਹਾਂਜੀ ਬਿਲਕੁਲ।
ਜਿਸ ਤਰ੍ਹਾਂ ਤੁਸੀਂ ਦੇਖ ਹੀ ਵੀ ਲਿਆ, ਉਹ ਤਾਰੀਖ ਦੇ ਵਿੱਚ ਬਹੁਤ ਬਹੁਤ ਜ਼ਾਲਮ ਲੋਕ ਆ ਜਿਨ੍ਹਾਂ ਦਾ ਨਾਂ ਲਿਖਿਆ ਗਿਆ ਤਾਰੀਖ ਦੇ ਵਿੱਚ, ਔਰੰਗਜ਼ੇਬ, ਫਿਰ ਨਵਾਬ ਜਿਹੜਾ ਵਜ਼ੀਰ ਖਾਨ ਸੀ ਉਹਦੇ ਬਾਰੇ ਸੁਣ ਲਓ, ਫਿਰੌਨ ਦੇਖ ਲੈ ਕਿ ਯਾਨੀ ਕਿ ਇਹ ਜ਼ਾਲਮ ਜਿੰਨੇ ਵੀ ਲੋਕ ਸੀ ਉਹਨਾਂ ਦੇ ਬਾਰੇ ਸੰਤ ਸਿੰਘ ਮਸਕੀਨ ਜੀ ਦੱਸਦੇ ਪਏ ਕਿ ਜਿਹੜੇ ਜ਼ਾਲਮ ਲੋਕ ਸੀ ਉਹਨਾਂ ਬਾਰੇ ਵੀ ਉਹਨਾਂ ਨੇ ਦੱਸਿਆ।
ਹਾਂਜੀ ਬਿਲਕੁਲ।
ਲੇਕਿਨ ਵੀਰ ਜੀ, ਗੱਲ ਇਹ ਕਿ ਜਿਹੜੀ ਹੱਕ ਸੱਚ ਦੀ ਗੱਲ ਕਰਦਾ, ਸੱਚ ਦਾ ਸਾਥ ਦਿੰਦਾ, ਜ਼ਾਲਮ ਦੇ ਖਿਲਾਫ ਖੜ੍ਹਾ ਹੁੰਦਾ, ਜ਼ਾਲਮ ਦੇ ਖਿਲਾਫ ਆਵਾਜ਼ ਉਠਾਉਂਦਾ, ਲੋਕ ਹਮੇਸ਼ਾ ਉਹਨੂੰ ਯਾਦ ਕਰਦੇ, ਉਹਦਾ ਨਾਂ ਜ਼ਿੰਦਾ ਰਹਿੰਦਾ।
ਹਾਂਜੀ
ਤੇ ਦੇਖ ਲਓ ਅੱਜ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਉਹਨਾਂ ਦੇ ਦੇਖ ਲਓ ਨਾਂ ਉਹਨਾਂ ਦਾ ਜ਼ਿੰਦਾ ਵਾ, ਲੋਕ ਅੱਛੇ ਲਫ਼ਜ਼ਾਂ ਨਾਲ ਉਹਨਾਂ ਨੂੰ ਯਾਦ ਕਰਦੇ ਆ।
ਬਿਲਕੁਲ ਵੀਰ ਜੀ, ਗੁਰੂ ਗੋਬਿੰਦ ਸਾਹਿਬ ਦੇ ਅੰਦਰ ਤੇ ਜਿਹੜੀਆਂ ਖੂਬੀਆਂ ਕਰਾਮਾਤ ਸੀਗੀਆਂ, ਉਹ ਵਾਕਿਆ ਵੀਰ ਜੀ ਇੱਕ ਆਮ ਇਨਸਾਨ ਤੋਂ ਹਟ ਕੇ ਸੀਗੀਆਂ।
ਹੂੰ
ਇਸ ਚੀਜ਼ ਨੂੰ ਅਸੀਂ ਵੀ ਮੰਨਦੇ ਹਾਂ, ਅਸੀਂ ਮੁਸਲਮਾਨ ਹੈ, ਸਾਡਾ ਵੀ ਇਸ ਚੀਜ਼ ਦਾ ਅਕੀਦਾ ਵਾ ਕਿ ਜਿਸਲੇ ਕੋਈ ਵੀਰ ਜੀ ਇਨਸਾਨ ਕਿਸੇ ਦੇ ਕੰਮ ਆਏਗਾ ਸੱਚੇ ਦਿਲ ਨਾਲ, ਇੱਕ ਬਹਾਦਰ ਵੀਰ ਜੀ ਇਨਸਾਨ ਹੈ ਕੋਈ ਵੀ ਹੈ, ਜਿਸਲੇ ਕੋਈ ਪਿੰਡ ਦਾ ਵੀਰ ਜੀ ਕੋਈ ਚੌਧਰੀ ਹੈ ਨਾ, ਨਿੱਕਾ ਜਿਹਾ ਚੌਧਰੀ ਕੋਈ ਜ਼ੁਲਮ ਕਰਦਾ ਨਾ, ਤੇ ਵੀਰ ਜੀ ਉਹਦੇ ਖਿਲਾਫ ਕੋਈ ਪਿੰਡ ਦਾ ਬੰਦਾ ਨਹੀਂ ਖਲੋਂਦਾ, ਬੜਾ ਔਖਾ ਕੰਮ ਹੈ।
ਬੜਾ ਔਖਾ ਕੰਮ ਉਹਦੇ ਖਿਲਾਫ ਖੜ੍ਹਾ ਹੋਣਾ।
ਤੇ ਜਿਸਲੇ ਕੋਈ ਕਿਸੇ ਗਰੀਬ ਦਾ ਕੋਈ ਸਾਥ ਦੇਵੇ ਨਾ, ਤੇ ਉਹ ਇੱਕ ਬੜਾ ਬਹਾਦਰ ਇਨਸਾਨ ਹੁੰਦਾ ਵਾ ਕਿ ਉਹ ਵਕਤ ਦਾ ਵਕਤ ਦਾ ਵੀਰ ਜੀ ਜਿਹੜਾ ਇੱਕ ਇੱਕ ਕਹਿ ਲਓ ਕਿ ਦਿਆਲੂ ਹੁੰਦਾ, ਪਿੰਡ ਦਾ ਚੌਧਰੀ ਕਹਿ ਲਓ ਆਮ ਲਫ਼ਜ਼ਾਂ 'ਚ, ਉਹ ਇੱਕ ਟਾਈਮ ਫਰੌਨ ਬਣਿਆ ਹੁੰਦਾ, ਉਹਦੇ ਖਿਲਾਫ ਕਹਿ ਲਓ ਖੜ੍ਹੇ ਹੋਣਾ ਜਾਂ ਗਰੀਬ ਦਾ ਸਾਥ ਦੇਣਾ, ਉਹ ਇੱਕ ਹਿਸਾਬ ਦੀ ਬੜੀ ਵੱਡੀ ਇੱਕ ਤੁਸੀਂ ਜਹਾਦ ਕਰਦੇ ਹੋ।
ਸਹੀ ਮਾਇਨੇ ਬਹਾਦਰ ਦਲੇਰ ਹੁੰਦਾ ਹੀ ਉਹ ਹੈ।
ਤੇ ایہہ جیہڑیاں ਚੀਜ਼ਾਂ ਵਾ، ਇਹ ਇੱਕ ਬਹਾਦਰ ਇਨਸਾਨ ਦੇ ਅੰਦਰ ਹੀ ਹੁੰਦੀਆਂ ਵਾ ਤੇ ਗੁਰੂ ਗੋਬਿੰਦ ਸਾਹਿਬ ਵਾਕਿਆ ਹੀ ਬਹੁਤ ਬਹਾਦਰ ਇਨਸਾਨ ਸੀਗੇ۔ ਆਮ ਰੂਟੀਨ ਦੇ ਵਿੱਚ ਵੀਰ ਜੀ ਹਰ ਤਰ੍ਹਾਂ ਦੇ ਇਨਸਾਨ ਪਾਏ ਜਾਂਦੇ ਆ, ਕਹਿ ਲਓ ਚੰਗੇ ਵੀ ਹੁੰਦੇ ਆ, ਮਾੜੇ ਵੀ ਹੁੰਦੇ ਆ, ਹਰ ਤਰ੍ਹਾਂ ਦੇ ਪੁੱਠੇ ਕੰਮ ਵੀ ਕਰਦੇ ਆ, ਚੰਗੇ ਕੰਮ ਵੀ ਕਰਦੇ। ਤੇ ਇਹ ਜਿਹੜੀਆਂ ਚੀਜ਼ਾਂ ਵਾ, ਇਹ ਗੁਰੂ ਗੋਬਿੰਦ ਸਾਹਿਬ ਨੂੰ ਉਹਨਾਂ ਦੀ ਬਹਾਦਰੀ ਦਾ ਵਾਕਿਆ ਹੀ ਦੱਸਦੀਆਂ ਵਾ ਕਿ ਉਹ ਵਾਕਿਆ ਬਹਾਦਰ ਇਨਸਾਨ ਸੀਗੇ। ਹਮੇਸ਼ਾ ਹੱਕ ਸੱਚ ਦਾ ਸਾਥ ਦਿੰਦੇ ਸੀਗੇ, ਮਜ਼ਲੂਮ ਦੇ ਖਿਲਾਫ ਜਿਹੜਾ ਸੀਗਾ ਉਹਦੀ ਆਵਾਜ਼ ਬਣਦੇ ਸੀਗੇ, ਜ਼ਾਲਮ ਦੇ ਖਿਲਾਫ ਬੋਲਦੇ ਸੀਗੇ।
ਬਿਲਕੁਲ ਵੀਰ ਜੀ। ਤੇ ਬਾਕੀ ਵੀਰੋ, ਸਾਨੂੰ ਤੇ ਕਥਾ ਬਹੁਤ ਵਧੀਆ ਲੱਗੀ, ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਕਮੈਂਟਸ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ। ਆਪਣਾ ਰੱਖਿਓ ਢੇਰ ਸਾਰਾ ਖਿਆਲ।